POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਪੰਜਾਬੀ ਫਿਲਮਾਂ ਦੇ ਮਸ਼ਹੂਰ ਕਲਾਕਾਰ ਵਰਿੰਦਰ ਵਰਿੰਦਰ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਉਹ ਨਾਮ ਹੈ ਜਿਸ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦਿੱਤੀਆਂ ਨੇ ਔਰ ਜਿਨ੍ਹਾਂ ਦੀ ਹਰ ਫਿਲਮ ਨੂੰ ਪੰਜਾਬੀਆਂ ਨੇ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਜੋ ਪੰਜਾਬੀ ਭਾਸ਼ਾ ਨੂੰ ਜਾਣਦੇ ਸਨ, ਬੇਸ਼ੱਕ ਉਹ ਕਿਸੇ ਵੀ ਕੰਟਰੀ ਦੇ ਕਿਉਂ ਨਾ ਹੋਣ, ਉਹਨਾਂ ਨੇ ਵੀ ਵਰਿੰਦਰ ਦੀ ਹਰ ਫਿਲਮ ਨੂੰ ਬੜਾ ਪਿਆਰ ਤੇ ਬੜਾ ਸਤਿਕਾਰ ਦਿੱਤਾ। ਆਖਰ ਅਜਿਹਾ ਕੀ ਹੋਇਆ ਕਿ ਇੱਕ ਸ਼ੂਟਿੰਗ ਦੇ ਦੌਰਾਨ ਵਰਿੰਦਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ? ਅਸੀਂ ਪੂਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨੀ ਕੁ ਸਾਨੂੰ ਜਾਣਕਾਰੀ ਮਿਲੀ ਹੈ, ਕਿਉਂਕਿ ਵਰਿੰਦਰ ਪੰਜਾਬੀ ਫਿਲਮਾਂ ਦਾ ਅਮਿਤਾਭ ਬੱਚਨ ਕਿਹਾ ਜਾਂਦਾ ਸੀ, ਕਿਉਂਕਿ ਜਿਸ ਤਰ੍ਹਾਂ ਹਿੰਦੀ ਫਿਲਮ ਕਹਿੰਦੇ ਆ ਕਿ ਅਮਿਤਾਭ ਬੱਚਨ ਤੋਂ ਬਿਨਾਂ, ਧਰਮਿੰਦਰ ਤੋਂ ਬਿਨਾਂ ਜਾਂ ਹੋਰ ਪਪੂਲਰ ਜਿਹੜੇ ਕਲਾਕਾਰ ਉਹਨਾਂ ਤੋਂ ਬਿਨਾਂ ਨਹੀਂ ਸੀ ਚੱਲ ਸਕਦੀ, ਉਸੇ ਤਰ੍ਹਾਂ ਹੀ ਪੰਜਾਬੀ ਫਿਲਮ ਵਿੱਚ ਜਿੰਨਾ ਚਿਰ ਵਰਿੰਦਰ ਐਜ਼ ਏ ਹੀਰੋ ਦੇ ਤੌਰ ਤੇ ਨਾ ਹੋਵੇ ਤਾਂ ਫਿਲਮ ਜਿਹੜੀ ਉਹ ਚੱਲਦੀ ਤਾਂ ਸੀ, ਲੇਕਿਨ ਜਿਸ ਲਹਿਜ਼ੇ ਦੇ ਨਾਲ ਵਰਿੰਦਰ ਨਾਲ ਲੋਕ ਜੁੜੇ ਸਨ, ਸ਼ਾਇਦ ਉਹਦਾ ਜਿਹੜਾ ਬਿਜ਼ਨਸ ਹੈ ਉਸ ਤੋਂ ਘੱਟ ਹੁੰਦਾ ਹੋਵੇ। ਅੱਜ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਬਹੁਤ ਸਾਰੇ ਅਜਿਹੇ ਅਣਸੁਣੇ ਕਿੱਸੇ ਨੇ ਜਿਨ੍ਹਾਂ ਨੂੰ ਇਸ ਐਪੀਸੋਡ ਦੇ ਵਿੱਚ ਤੁਹਾਡੀ ਨਜ਼ਰ ਕਰਨ ਦੀ ਕੋਸ਼ਿਸ਼ ਕਰਾਂਗਾ। ਦੱਸਿਆ ਜਾ ਰਿਹਾ ਕਿ ਵਰਿੰਦਰ ਦਾ ਜਿਹੜਾ ਜਨਮ ਹੈ ਉਹ ਪੰਦਰਾਂ ਅਗਸਤ ਉੱਨੀ ਸੌ ਬਿਆਲੀ ਨੂੰ ਹੋਇਆ ਸੀ। ਵਰਿੰਦਰ ਜਨਮ ਜਿਹੜਾ ਹੈ ਉਹ ਸੁਭਾਸ਼ ਡਡਵਾਲ ਵਿੱਚ ਹੋਇਆ ਔਰ ਇੱਕ ਭਾਰਤੀ ਫਿਲਮ ਦਾ ਬਤੌਰ ਅਦਾਕਾਰ ਵਜੋਂ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਿਆ। ਨਿਰਦੇਸ਼ਕ, ਨਿਰਮਾਤਾ ਤੇ ਲੇਖਕ ਵੀ ਵਰਿੰਦਰ ਦੇ ਨਾਮ ਦੇ ਨਾਲ ਤਖਤੀਆਂ ਲੱਗੀਆਂ ਹੋਈਆਂ ਸਨ, ਜਿਸ ਨੇ ਬਹੁਤ ਘੱਟ ਉਮਰ ਦੇ ਵਿੱਚ ਪੱਚੀ ਫਿਲਮਾਂ ਜਿਹੜੀਆਂ ਹੈ ਉਹ ਬਣਾਈਆਂ ਨੇ। ਉਸਨੇ ਧਰਮਿੰਦਰ ਦੀ ਵਿਸ਼ੇਸ਼ਤਾ ਵਾਲੀ ਖਾਸ ਕਰਕੇ ਉੱਨੀ ਸੌ ਪਚੱਤਰ ਵਿੱਚ ਰਿਲੀਜ਼ ਹੋਈ ਫਿਲਮ ਤੇਰੀ ਮੇਰੀ ਇੱਕ ਜਿੰਦੜੀ ਨਾਲ ਆਪਣੀ ਸ਼ੁਰੂਆਤ ਕੀਤੀ। ਉੱਨੀ ਸੌ ਅੱਸੀ ਦੇ ਦਹਾਕੇ ਦੀਆਂ ਪੰਜਾਬੀ ਫਿਲਮਾਂ ਇਸ ਤਰ੍ਹਾਂ ਨੇ ਜੋ ਫਿਲਮਾਂ ਸੱਚਮੁੱਚ ਬਹੁਤ ਪ੍ਰਸਿੱਧ ਹੋਈਆਂ ਨੇ। ਲੰਬੜਦਾਰਨੀ ਬਾ ਕਮਾਲ ਫਿਲਮ ਸੀ। ਬਲਬੀਰੋ ਭਾਬੀ, ਦੁਸ਼ਮਣੀ ਦੀ ਅੱਗ ਜੋ ਉਸ ਦੀ ਮੌਤ ਤੋਂ ਬਾਅਦ ਰਿਲੀਜ਼ ਹੋਈ ਸੀ। ਦੁਸ਼ਮਣੀ ਦੀ ਅੱਗ ਜਿਹੜੀ ਫਿਲਮ ਸੀ ਇਹ ਵਰਿੰਦਰ ਦੀ ਮੌਤ ਤੋਂ ਬਾਅਦ ਰਿਲੀਜ਼ ਹੋਈ ਸੀ। ਦੱਸਿਆ ਜਾ ਰਿਹਾ ਹੈ ਕਿ ਉਸਦੇ ਪਿਤਾ ਗੁਰਦਾਸ ਰਾਮ ਫਗਵਾੜਾ ਸ਼ਹਿਰ ਦੇ ਹਕੀਮ ਤੇ ਆਰੀਆ ਸਕੂਲ ਫਗਵਾੜਾ ਦੇ ਬਾਨੀ ਸਨ। ਵਰਿੰਦਰ ਨੇ ਆਪਣੀ ਮੁੱਢਲੀ ਪੜ੍ਹਾਈ ਆਰੀਆ ਸਕੂਲ ਫਗਵਾੜੇ ਤੋਂ ਹੀ ਕੀਤੀ ਹੈ। ਇਸ ਤੋਂ ਅੱਗੇ ਫਗਵਾੜੇ ਦੇ ਹੀ ਰਾਮਗੜੀਆ ਕਾਲਜ ਤੋਂ ਪੜ੍ਹਾਈ ਕੀਤੀ ਹੈ। ਇਸ ਮਗਰੋਂ ਕੁਝ ਸਮੇਂ ਲਈ ਉਹਨਾਂ ਨੇ ਕਾਟਨ ਦੀ ਫੈਕਟਰੀ ਜੇ ਸੀ ਟੀ ਵਿੱਚ ਬਤੌਰ ਇੰਪਲਾਈਜ਼ ਉਹਨਾਂ ਨੇ ਨੌਕਰੀ ਕੀਤੀ ਹੈ ਔਰ ਉਸ ਨੂੰ ਤਾਂ ਕੋਈ ਹੋਰ ਵੱਡਾ ਕੰਮ ਉਡੀਕ ਰਿਹਾ ਸੀ ਔਰ ਜਿਸ ਨੇ ਉਹ ਸੁਪਨੇ ਵੀ ਲਿਆ ਕਰਦਾ ਸੀ। ਆਪ ਜੀ ਦਾ ਵਿਆਹ ਕਪੂਰਥਲੇ ਜ਼ਿਲ੍ਹੇ ਦੇ ਪਿੰਡ ਮਾਹਲ ਕਲਾਂ ਵਿਖੇ ਤਿੰਨ ਮਈ ਉੱਨੀ ਸੌ ਪੈਂਹਠ ਨੂੰ ਪਰਮਿੰਦਰ ਕੌਰ ਦੇ ਨਾਲ ਹੋਇਆ। ਵਰਿੰਦਰ ਦੀਆਂ ਫਿਲਮਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੀਆਂ ਫਿਲਮਾਂ ਵਿੱਚ ਸੱਚਮੁੱਚ ਇੱਕ ਕਹਾਣੀ ਹੁੰਦੀ ਸੀ, ਇੱਕ ਸਕ੍ਰਿਪਟ ਹੁੰਦੀ ਸੀ ਔਰ ਸਕ੍ਰਿਪਟ ਤੇ ਕੰਮ ਹੁੰਦਾ ਸੀਗਾ। ਮਾਫ ਕਰਨਾ, ਅੱਜ ਦੀਆਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹੀ ਦੋ ਚਾਰ ਕਲਾਕਾਰ ਜਿਹੜੇ ਹਰ ਪੰਜਾਬੀ ਫਿਲਮਾਂ ਵਿੱਚ ਹੁੰਦੇ ਨੇ ਔਰ ਦੂਜੇ ਕਲਾਕਾਰ ਜਿਹੜੇ ਬਹੁਤ ਟੌਪ ਦੇ ਕਲਾਕਾਰ ਨੇ, ਆਖਰ ਉਹ ਕਿਉਂ ਨਹੀਂ ਆਉਂਦੇ ਸਕਰੀਨ ਦੇ ਉੱਪਰ? ਇਹ ਸਵਾਲ ਬਣਿਆ ਹੋਇਆ ਹੈ ਕਿ ਇੰਨੇ ਕਲਾਕਾਰ ਨੇ ਪੰਜਾਬ ਦੇ ਵਿੱਚ ਕਿ ਮਤਲਬ ਉਹੀ ਪੰਜ ਚਾਰ ਕਲਾਕਾਰਾਂ ਨੂੰ ਹਰ ਫਿਲਮ ਦੇ ਵਿੱਚ ਆਪਾਂ ਦੇਖਦੇ ਹਾਂ ਜਿਹੜੇ ਟੌਪ ਦੇ ਕਲਾਕਾਰ ਨੇ। ਇਹ ਨਹੀਂ ਕਿ ਇਹਨਾਂ ਕਲਾਕਾਰਾਂ ਤੋਂ ਇਲਾਵਾ ਕਲਾਕਾਰ ਨਹੀਂ ਹੈ, ਕਲਾਕਾਰ ਬਹੁਤ ਨੇ, ਪਰ ਪਤਾ ਨਹੀਂ ਕਾਰਨ ਕੀ ਹੈ ਕਿ ਉਹ ਲੋਕ ਪਰਦੇ ਦੇ ਉੱਪਰ ਚੰਗੀ ਤਰ੍ਹਾਂ ਆਉਂਦੇ ਨੇ। ਜਦੋਂ ਅਲੱਗ-ਅਲੱਗ ਇੰਟਰਵਿਊਜ਼ ਦੇਖੀ ਦੀਆਂ ਔਰ ਜਦੋਂ ਉਹ ਦੋਸ਼ ਲਾਉਂਦੇ ਨੇ ਕਿ ਸਾਡੇ ਸੀਨ ਬਹੁਤ ਸਾਰੇ ਕੱਟੇ ਗਏ, ਕੋਈ ਕਹਿੰਦਾ ਬਲਰ ਕਰ ਦਿੱਤਾ ਗਿਆ, ਮਤਲਬ ਕਿਤੇ ਨਾ ਕਿਤੇ ਆਰਟਿਸਟ ਨੂੰ ਹਾਈਲਾਈਟ ਕਰਨ ਦੀ ਬਜਾਏ ਉਹ ਉਸ ਨੂੰ ਡੀਗ੍ਰੇਡ ਕਰਨੇ ਦੀ ਕੋਸ਼ਿਸ਼ ਕਰਦੇ ਨੇ। ਕੁਝ ਇੱਕ ਲੋਕਾਂ ਦੀ ਇਹ ਜਿਹੜੀ ਮਾਨਸਿਕਤਾ ਹੈ, ਘਟੀਆ ਮਾਨਸਿਕਤਾ ਹੈ, ਉਸ ਦਾ ਵੀ ਬਹੁਤ ਸਾਰੇ ਕਲਾਕਾਰ ਸ਼ਿਕਾਰ ਹੋਏ ਪਏ ਨੇ। ਗੱਲ ਕਰ ਰਹੇ ਹਾਂ ਵਰਿੰਦਰ ਦੀ। ਵਰਿੰਦਰ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਜਨਮ ਦਿੱਤਾ, ਬਹੁਤ ਸਾਰੇ ਕਲਾਕਾਰਾਂ ਨੂੰ ਉਹਨਾਂ ਨੇ ਲੱਭ ਲੱਭ ਕੇ ਆਪਣੀਆਂ ਫਿਲਮਾਂ ਵਿੱਚ ਜਿਸ ਤਰ੍ਹਾਂ ਦਾ ਪਾਤਰ ਉਹਨਾਂ ਨੂੰ ਚਾਹੀਦਾ ਸੀ ਉਸ ਤਰ੍ਹਾਂ ਦਾ ਉਹ ਲੱਗੇ, ਇਸ ਤਰ੍ਹਾਂ ਦੇ ਕਲਾਕਾਰਾਂ ਨੂੰ ਉਹਨਾਂ ਨੇ ਖੋਜਿਆ ਔਰ ਆਪਣੀ ਫਿਲਮਾਂ ਦੇ ਵਿੱਚ ਚਾਂਸ ਦਿੱਤਾ। ਖਾਸ ਕਰਕੇ ਜੇ ਆਪਾਂ ਬਲਬੀਰੋ ਭਾਬੀ ਦੀ ਗੱਲ ਕਰੀਏ ਤੇ ਇੱਕ ਸਕ੍ਰਿਪਟ ਸੀ, ਓ ਹੋ ਹੋ ਹੋ, ਸ਼ੁਰੂ ਤੋਂ ਲੈ ਕੇ ਆਖਰ ਤੱਕ ਇੱਕ ਪਲ ਵੀ ਨਜ਼ਰ ਜਿਹੜੀ ਐ ਦੀ ਐ ਨਹੀਂ ਹੁੰਦੀ, ਕਿਉਂਕਿ ਸਕ੍ਰਿਪਟ ਤੇ ਕੰਮ ਕੀਤਾ ਹੋਇਆ ਸੀ, ਡਾਇਲੌਗਸ ਤੇ ਕੰਮ ਕੀਤਾ ਹੋਇਆ ਸੀ, ਸਕਰੀਨ ਪਲੇ ਤੇ ਕੰਮ ਕੀਤਾ ਹੋਇਆ ਸੀਗਾ। ਔਰ ਇਹ ਨਹੀਂ ਹੈ ਕਿ ਮਤਲਬ ਪੰਜ ਚਾਰ ਬੰਦੇ ਰਲੇ ਤਾਂ ਆਪਣੀ ਇੱਕ ਸਕ੍ਰਿਪਟ ਜੇ ਲਿਖੀ ਤਾਂ ਉਹਨਾਂ ਨੇ ਫਿਰ ਕਿੰਨੀਆਂ ਫਿਲਮਾਂ ਚੱਲਦੀਆਂ ਨੇ, ਕੋਈ ਨਹੀਂ ਫਿਲਮ ਚੱਲਦੀ। ਉਹ ਤਾਂ ਇੱਕ ਇਹ ਹੈ ਵੀ ਲੋਕਾਂ ਵਿੱਚ ਇੱਕ ਹੁੰਦਾ ਵੀ ਚੱਲ ਬਈ ਇਹਦੀ ਬੰਦੇ ਦੀ ਫਿਲਮ ਆਈ ਹੈ। ਸੋ ਇਸ ਕਰਕੇ ਸਕ੍ਰਿਪਟ ਤੇ ਕੰਮ ਕਰਨ ਦੀ ਬਹੁਤ ਜ਼ਰੂਰਤ ਹੈ। ਸਾਡੇ ਕੋਲ ਬਹੁਤ ਸਾਰੀਆਂ ਸਕ੍ਰਿਪਟਾਂ ਨੇ, ਲੇਕਿਨ ਜ਼ਰੂਰੀ ਨਹੀਂ ਹੁੰਦਾ ਕਿ ਹਰ ਸਕ੍ਰਿਪਟ ਦੇ ਵਿੱਚ ਹੀਰੋ ਜਿਹੜਾ ਹੈ ਉਹ ਇੱਕੋ ਹੀ ਹੋਵੇ। ਸੋ ਇਸ ਕਰਕੇ ਕਈ ਫਿਲਮਾਂ ਤੇ ਇੱਥੇ ਹੀ ਆ ਕੇ ਦਮ ਤੋੜ ਜਾਂਦੀਆਂ ਨੇ। ਸੋ ਜੇ ਫਿਲਮੀ ਜੀਵਨ ਦੀ ਆਪਾਂ ਵਰਿੰਦਰ ਦੀ ਗੱਲ ਕਰੀਏ ਤੇ ਸੱਚਮੁੱਚ ਉਹਨਾਂ ਨੇ ਸੱਭਿਆਚਾਰਕ ਨੂੰ ਬਹੁਤ ਬੜਾਵਾ ਦਿੱਤਾ ਹੈ। ਪਿੰਡਾਂ ਦੇ ਵਿੱਚ ਸ਼ੂਟਿੰਗ ਹੁੰਦੀ ਸੀਗੀ ਔਰ ਮੈਨੂੰ ਯਾਦ ਹੈ ਕਿ ਉਹਨਾਂ ਦੀਆਂ ਫਿਲਮਾਂ ਜਦੋਂ ਦੇਖਦੇ ਸੀ ਤਾਂ ਮਤਲਬ ਪਾਠੀ ਪਾਥੀਆਂ ਦੇ ਗੁਹਾਰੇ ਲੱਗੇ ਨਜ਼ਰ ਆਉਣੇ ਆ, ਉਹਨਾਂ ਦੇ ਵਿੱਚ ਹੀ ਉਹਨਾਂ ਨੇ ਸੀਨ ਫਿਲਮਾ ਲੈਣੇ ਆ ਔਰ ਕੱਚੇ ਕੱਚੇ ਰਸਤੇ ਹੁੰਦੇ ਸੀਗੇ। ਅੱਜ ਬਕਾਇਦਾ ਤੌਰ ਤੇ ਇੱਕ ਸੀਨ ਨੂੰ ਕ੍ਰੀਏਟ ਕਰਨ ਵਾਸਤੇ ਸੈੱਟ ਕ੍ਰੀਏਟ ਕੀਤਾ ਜਾਂਦਾ ਹੈ ਔਰ ਉਹ ਸੈੱਟ ਦੇ ਵਿੱਚ ਉਸ ਤਰ੍ਹਾਂ ਦੀ ਜਿਹੜੀ ਵਿਸ਼ੇਸ਼ਤਾ ਹੁੰਦੀ ਹੈ, ਓਰੀਜਨੈਲਿਟੀ ਜਿਹੜੀ ਹੈ, ਉਹ ਸ਼ਾਇਦ ਉਨੀ ਨਜ਼ਰ ਨਹੀਂ ਆਉਂਦੀ। ਸੋ ਵਰਿੰਦਰ ਇੱਕ ਅਜਿਹੇ ਐਕਟਰ ਸਨ ਜਿਨ੍ਹਾਂ ਨੇ ਮਤਲਬ ਜਿੰਨੀਆਂ ਵੀ ਫਿਲਮਾਂ ਕੀਤੀਆਂ ਨੇ, ਸੁਪਰ ਡੂਪਰ ਫਿਲਮਾਂ ਕੀਤੀਆਂ ਨੇ, ਪੰਜਾਬੀ ਫਿਲਮਾਂ ਦੀ ਜਿੰਦ ਜਾਨ ਸੀ, ਐਸੀ ਕੋਈ ਗੱਲ ਨਹੀਂ ਆ। ਹਾਂ, ਅਜੇ ਵੀ ਕੁਛ ਇੱਕ ਫਿਲਮਾਂ ਹੈ ਜਿਨ੍ਹਾਂ ਨੂੰ ਅਸੀਂ ਪੋਟਿਆਂ ਦੇ ਉੱਪਰ ਗਿਣ ਸਕਦੇ ਹਾਂ, ਜਿਹੜੀਆਂ ਫਿਲਮਾਂ ਬਹੁਤ ਮਕਬੂਲ ਨੇ, ਜਿਨ੍ਹਾਂ ਨੂੰ ਅੱਜ ਵੀ ਅਸੀਂ ਵੇਖਦੇ ਹਾਂ, ਸੁਣਦੇ ਹਾਂ ਉਹਨਾਂ ਫਿਲਮਾਂ ਬਾਰੇ। ਪਰ ਵਰਿੰਦਰ ਕਿਤੇ ਨਾ ਕਿਤੇ ਅਜਿਹਾ ਇੱਕ ਐਕਟਰ ਸੀ ਜੋ ਬਹੁਤ ਛੇਤੀ ਜਿਹੜਾ ਹੈ ਸਾਡੇ ਤੋਂ ਰੁਖਸਤ ਹੋ ਗਿਆ। ਮੈਨੂੰ ਯਾਦ ਹੈ ਕਿ ਮਤਲਬ ਜਦੋਂ ਇਹ ਖਬਰ ਆਈ ਸੀਗੀ ਕਿ ਵਰਿੰਦਰ ਦੇ ਗੋਲੀਆਂ ਲੱਗਣ ਦੇ ਕਾਰਨ ਉਹਨਾਂ ਨੂੰ ਇੱਕ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਮਾਰਿਆ ਗਿਆ, ਤੇ ਵਾਕਈ ਬੜੀ ਮਤਲਬ ਪੰਜਾਬੀਆਂ ਨੂੰ ਬੜਾ ਧੱਕਾ ਲੱਗਾ ਸੀਗਾ ਕਿ ਅਜਿਹੀ ਕੀ ਗੱਲਬਾਤ ਹੋ ਗਈ ਕਿ ਇਸ ਕਲਾਕਾਰ ਨੂੰ ਜਿਹੜਾ ਹੈ ਉਹਨਾਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਹੈ। ਲੇਕਿਨ ਜੇ ਆਪਾਂ ਬਤੌਰ ਹੀਰੋ ਫਿਲਮ ਦੇ ਵਿੱਚ ਦੇਖੀਏ ਵਰਿੰਦਰ ਦੀ, ਤੇ ਧਰਮਜੀਤ, ਸੰਤੋ ਬੰਤੋ, ਟਾਕਰਾ, ਸੈਦਾ ਜੋਗਨ, ਸਵਾ ਲੱਖ ਸੇ ਏਕ ਲੜਾਊਂ, ਲੰਬੜਦਾਰ ਨੇ। ਔਰ ਇਹ ਐਜ਼ ਏ ਬਤੌਰ ਇਹਨਾਂ ਦੀਆਂ ਹੀਰੋ ਦੇ ਤੌਰ ਤੇ ਫਿਲਮਾਂ ਨੇ। ਜੇਕਰ ਆਪਾਂ ਹੀਰੋ, ਨਿਰਮਾਤਾ ਤੇ ਨਿਰਦੇਸ਼ਕ, ਮਤਲਬ ਐਜ਼ ਏ ਹੀਰੋ, ਪ੍ਰੋਡਿਊਸਰ ਤੇ ਡਾਇਰੈਕਟਰ ਦੇ ਤੌਰ ਤੇ ਦੇਖੀਏ ਤੇ ਸਰਪੰਚ ਫਿਲਮ, ਬਟਵਾਰਾ ਫਿਲਮ, ਵਾਹ ਕਮਾਲ ਹੈ। ਯਾਰੀ ਜੱਟ ਦੀ, ਆਹਾ ਹਾ ਹਾ, ਯਾਰੀ ਜੱਟ ਦੇ ਵਿੱਚ ਜਿੰਨੇ ਵੀ ਕਲਾਕਾਰ ਸੀ, ਪ੍ਰੀਤੀ ਸੀ ਜਾਂ ਹੋਰ ਵਿਲਨ ਦੇ ਤੌਰ ਤੇ ਮੇਰੇ ਦਿਮਾਗ ਚੋਂ ਨਾਮ ਨਿਕਲ ਗਿਆ, ਬੇਸ਼ੱਕ ਉਹ ਵਿਲਨ ਦੇ ਵਿਲਨ ਦਾ ਡਿਪਾਰਟਮੈਂਟ ਹੋਵੇ ਜਾਂ ਐਜ਼ ਏ ਹੀਰੋ ਹੀਰੋਇਨ ਦਾ ਹੋਵੇ ਜਾਂ ਹੋਰ ਫੈਮਿਲੀ ਜਿਹੜੀ ਹੈ ਉਹਨਾਂ ਦਾ ਹੋਵੇ, ਹਰ ਇੱਕ ਨੇ ਆਪਣੀ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈ ਉਹ ਭੂਮਿਕਾ ਨਿਭਾਈ ਹੈ। ਹੁਣ ਬਟਵਾਰਾ ਫਿਲਮ ਦੇ ਵਿੱਚ ਜੋ ਕੰਮ ਮਤਲਬ ਵਰਿੰਦਰ ਜੀ ਕਰ ਗਏ ਨੇ, ਉਹ ਸ਼ਾਇਦ ਹੀ ਮਤਲਬ ਅਜਿਹਾ ਕਲਾਕਾਰ ਦੁਬਾਰਾ ਜਿਹੜਾ ਹੈ ਉਹ ਸਾਨੂੰ ਦੇਖਣ ਨੂੰ ਮਿਲੇ। ਸੋ ਉਸ ਵੇਲੇ ਜਿਹੜੀਆਂ ਵਰਿੰਦਰ ਦੇ ਸਮੇਂ ਵਿੱਚ ਫਿਲਮਾਂ ਬਣਦੀਆਂ ਸੀ ਔਰ ਉਸ ਸਮੇਂ ਸਕ੍ਰਿਪਟ ਤੇ ਕੰਮ ਹੁੰਦਾ ਸੀ, ਸਟੋਰੀ ਹੁੰਦੀ ਸੀ, ਲੋਕੇਸ਼ਨ ਜਿਹੜੀਆਂ ਸੀ ਉਹ ਡਿਸਾਈਡ ਕੀਤੀਆਂ ਜਾਂਦੀਆਂ ਸੀ, ਮਿਊਜ਼ਿਕ ਤਿਆਰ ਕੀਤਾ ਜਾਂਦਾ ਸੀ, ਕਿਉਂਕਿ ਫਿਲਮ ਦੇ ਵਿੱਚ ਸੰਗੀਤ ਜਿਹੜਾ ਹੈ ਉਹ ਬਹੁਤ ਇੰਪੋਰਟੈਂਟ ਭੂਮਿਕਾ ਨਿਭਾਉਂਦਾ ਹੈ। ਸੰਗੀਤ ਤੋਂ ਬਿਨਾਂ ਫਿਲਮ ਜਿਹੜੀ ਹੈ ਬਿਲਕੁਲ ਅਧੂਰੀ ਹੁੰਦੀ ਹੈ। ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਵਰਿੰਦਰ ਦੀਆਂ ਜਿਹੜੀਆਂ ਫਿਲਮਾਂ ਨੇ, ਬੇਸ਼ੱਕ ਉਹ ਕਿਸੇ ਵੀ ਲੈਵਲ ਦੀ ਫਿਲਮ ਹੋਵੇ, ਉਹ ਵਰਿੰਦਰ ਦੇ ਨਾਮ ਤੇ ਚੱਲਦੀ ਸੀ। ਸੋ ਅੱਜ ਇਹ ਵੀ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜਾਬੀ ਫਿਲਮ ਜੱਟ ਤੇ ਜ਼ਮੀਨ, ਜਿਸ ਦੇ ਵਿੱਚ ਬਤੌਰ ਹੀਰੋ ਤੇ ਨਿਰਦੇਸ਼ਕ ਦੇ ਤੌਰ ਤੇ ਵਰਿੰਦਰ ਜਿਹੜੇ ਹੈ ਉਹ ਆਏ ਸਨ, ਉਹਨਾਂ ਦੀ ਸ਼ੂਟਿੰਗ ਚੱਲ ਰਹੀ ਸੀ, ਪਿੰਡ ਤਲਵੰਡੀ ਕਲਾਂ ਲੁਧਿਆਣੇ ਦੇ ਕੋਲ ਹੈ। ਔਰ ਇਸ ਮਹਾਨ ਕਲਾਕਾਰ ਨੂੰ ਇਸੇ ਹੀ ਪਿੰਡ ਦੇ ਵਿੱਚ ਨਗਰ ਕੀਰਤਨ ਅਤੇ ਫਿਲਮ ਦੀ ਸ਼ੂਟਿੰਗ ਇੱਕੋ ਦਿਨ ਹੋਣ ਕਰਕੇ ਧਿਰਾਂ ਦੀ ਆਪਸ ਵਿੱਚ ਹੀ ਲੜਾਈ ਹੋ ਗਈ, ਜੋ ਲਿਖਿਆ ਜਾ ਰਿਹਾ, ਜਿੱਥੇ ਵਰਿੰਦਰ ਨੂੰ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਔਰ ਇਹ ਫਿਲਮ ਸਿਤਾਰਾ ਛੇ ਦਸੰਬਰ ਉੱਨੀ ਸੌ ਅਠਾਸੀ ਨੂੰ ਸਦਾ ਲਈ ਸਾਡੇ ਤੋਂ ਵਿਛੜ ਗਿਆ, ਇਹ ਦੱਸਿਆ ਜਾ ਰਿਹਾ ਹੈ। ਸੋ ਪੰਜਾਬੀ ਫਿਲਮਾਂ ਦੀ ਜਿੰਦ ਜਾਨ ਵਰਿੰਦਰ, ਜਿਹੜਾ ਹਮੇਸ਼ਾ ਦਿਲਾਂ ਦੇ ਵਿੱਚ ਹੈ। ਅੱਜ ਵੀ ਜਦੋਂ ਟੀਵੀ ਦੇ ਉੱਪਰ ਕਿਤੇ ਨਾ ਕਿਤੇ ਸਾਨੂੰ ਉਹਨਾਂ ਦੀਆਂ ਫਿਲਮਾਂ ਦੇਖਣ ਨੂੰ ਮਿਲਦੀਆਂ ਨੇ ਤਾਂ ਉਸ ਦੌਰ ਦੇ ਵਿੱਚ ਪਹੁੰਚ ਜਾਈਦਾ ਜਦੋਂ ਵਰਿੰਦਰ ਤੇ ਖਾਸ ਕਰਕੇ ਵਰਿੰਦਰ ਤੇ ਮੇਲ ਬਿੱਤਲ ਸਾਹਿਬ ਦਾ ਜਿਹੜਾ ਮਤਲਬ ਆਪਸੀ ਟਿਊਨਿੰਗ ਸੀ, ਉਹਨਾਂ ਦੀ ਕਾਮੇਡੀ ਦੀ ਜੋ ਟਾਈਮਿੰਗ ਸੀ, ਉਹ ਲਾਜਵਾਬ ਸੀ, ਬਾ ਕਮਾਲ ਸੀ ਉਹ। ਸੋ ਇਸ ਕਰਕੇ ਕਿਉਂਕਿ ਕਾਮੇਡੀ ਜਿਹੜੀ ਹੈ ਉਹ ਟਾਈਮਿੰਗ ਦਾ ਹੋਣਾ ਬਹੁਤ ਜ਼ਰੂਰੀ ਹੈ। ਕਿਸੇ ਵੀ, ਭਾਵੇਂ ਉਹ ਸੀਰੀਅਸ ਆਪਾਂ ਗੱਲਬਾਤ ਕਰੀਏ, ਜਿੰਨੇ ਚਿਰ ਟਾਈਮਿੰਗ ਨਹੀਂ ਮਿਲਦੀ ਓਨੀ ਦੇਰ ਸ਼ਾਇਦ ਉਹ ਸੀਨ ਜਿਹੜਾ ਹੈ ਪੂਰੀ ਤਰ੍ਹਾਂ ਜਿਹੜਾ ਓਕੇ ਨਹੀਂ ਹੁੰਦਾ। ਸੋ ਇਸ ਕਰਕੇ ਕਿਤੇ ਨਾ ਕਿਤੇ ਅੱਜ ਵਰਿੰਦਰ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਫਿਲਮਾਂ ਨੂੰ ਯਾਦ ਕੀਤਾ ਜਾਂਦਾ ਹੈ। ਔਰ ਵਰਿੰਦਰ ਜੀ, ਤੁਸੀਂ ਜਿੱਥੇ ਵੀ ਹੋ, ਮਾਲਕ ਤੁਹਾਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ। ਤੁਹਾਡੀਆਂ ਫਿਲਮਾਂ ਦੇਖਦੇ ਰਹੀਦਾ ਔਰ ਤੁਹਾਡੀਆਂ ਫਿਲਮਾਂ ਦੇ ਜ਼ਰੀਏ ਅਸੀਂ ਤੁਹਾਨੂੰ ਯਾਦ ਕਰਦੇ ਰਹੀਦਾ। ਸੋ POSU-NAMA ਚੈਨਲ ਦੇ ਉੱਪਰ ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਗਾਇਕ ਦੀ ਜ਼ਿੰਦਗੀ ਨੂੰ ਲੈ ਕੇ, ਕਲਾਕਾਰ ਦੀ ਜ਼ਿੰਦਗੀ ਨੂੰ ਲੈ ਕੇ ਆਪ ਸਭ ਦੇ ਰੂਬਰੂ ਹੁੰਦੇ ਹਾਂ। ਜੇਕਰ ਤੁਸੀਂ ਵੀ ਕਿਸੇ ਕਲਾਕਾਰ ਦੀ ਜ਼ਿੰਦਗੀ ਦੇ ਨਾਲ ਮੁਖਾਤਿਬ ਹੋਣਾ ਚਾਹੁੰਦੇ ਹੋ ਤੇ ਸਾਨੂੰ ਜ਼ਰੂਰ ਦੱਸੋ ਕਮੈਂਟ ਦੇ ਰੂਪ ਵਿੱਚ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ।